ਜਿਹੜੇ ਹੈਗੇ ਦੁਕਾਨਦਾਰ ਮੌਜੂਦ ਹੈ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ। ਆਪਣੇ ਜਿਹੜਾ ਮੌਜੂਦਾ ਐਮਪੀ ਕਿਹੜਾ
ਇੱਥੇ ਸਰਦਾਰ ਸਾਧੂ ਸਿੰਘ।
ਹੈ? ਕੀ ਜਿਹੜਾ ਪ੍ਰੋਫੈਸਰ ਸਾਧੂ ਸਿੰਘ ਹੈ, ਉਹਨਾਂ ਨੇ ਕੀ ਮੰਨਦੇ ਹੋ ਤੁਸੀਂ, ਕਿੰਨਾ ਕੁ ਵਿਕਾਸ ਕਰਾਇਆ, ਕੀ ਕੀਤਾ ਉਹਨਾਂ ਦਾ?
ਸਾਨੂੰ 5 ਸਾਲ 'ਚ ਨਹਿਰੂ ਸ਼ਾਪਿੰਗ ਸੈਂਟਰ 'ਚ ਕਿਤੇ ਨਜ਼ਰ ਨਹੀਂ ਆਏ। ਜਿਹੜੀ ਗੱਲ ਰਹਿ ਗਈ ਵਿਕਾਸ ਦੀ, ਉਹ ਸਾਨੂੰ FARIDKOT ਦਾ ਕੋਈ ਪਤਾ ਨਹੀਂ। ਸਾਡੇ ਇੱਥੇ ਕਦੇ ਨਹੀਂ ਉਹ ਵਿਚਰੇ, ਕਦੀ ਨਹੀਂ ਸਾਡੇ ਕੋਲ ਆ ਕੇ ਖਲੋਤੇ ਜਾਂ ਕੀ ਪ੍ਰੋਬਲਮ ਹੈ ਜਾਂ ਕੀ ਗੱਲਬਾਤ ਹੈਗੀ ਹੈ। ਅਸੀਂ ਅਗਰ ਉਹਨੂੰ ਮਿਲਣ ਦੀ ਵੀ ਕੋਸ਼ਿਸ਼ ਕਰਦੇ ਤਾਂ ਸਾਡੇ ਕੋਈ ਸਿਰ ਪੱਲੇ ਨਹੀਂ ਪੈਂਦਾ ਵੀਰਾ।
ਉਹਨਾਂ ਨੇ ਤਾਂ ਦੁਬਾਰਾ ਫਿਰ ਉਹ ਜਿਹੜੇ ਉਮੀਦਵਾਰ ਬਣੇ ਆ।
ਹਾਂ, ਜਦੋਂ ਆਉਣਗੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਜ਼ਰੂਰ ਗੱਲ ਕਰਾਂਗੇ ਕਿ ਸਾਨੂੰ ਮਿਲਣਾ ਤੇ ਚਾਹੀਦਾ ਨਾ। ਸਾਨੂੰ ਸਾਡਾ 5 ਸਾਲ ਦਾ ਐਮਪੀ ਹੈ, ਸਾਡੇ ਨਾਲ ਉਹਦਾ ਕੋਈ ਰਾਬਤਾ ਹੀ ਨਹੀਂ ਹੈ, ਸਾਡੀ ਉਹਦੀ ਕੋਈ ਗੱਲਬਾਤ ਹੀ ਕੋਈ ਨਹੀਂ ਹੈ। ਇਸ ਪਾਸੇ ਵੀ 100 ਦੁਕਾਨਾਂ ਨੇ, ਇਸ ਪਾਸੇ ਵੀ 100 ਦੁਕਾਨਾਂ ਨੇ। ਮੇਰੇ ਕੋਲ ਇਕੱਲੇ ਕੋਲ ਨਹੀਂ, ਤੁਸੀਂ ਬਾਕੀ ਸਾਰਿਆਂ ਕੋਲ ਪੁੱਛ ਸਕਦੇ ਹੋ ਕਿ ਕਦੀ ਤੁਹਾਡੇ ਕੋਲ ਐਮਪੀ ਸਾਹਿਬ ਆਏ ਨੇ FARIDKOT ਦੇ ਵਿੱਚ?
ਐਮਪੀ ਦਾ ਕਹਿਣਾ ਵੀ ਮੈਂ FARIDKOT ਇਕੱਲੇ ਜੇ ਸ਼ਹਿਰ ਦੇ ਵਿੱਚ ਜਿਹੜਾ 2 ਕਰੋੜ ਦੇ ਰੁਪਈਆ ਜਿਹੜਾ ਹੈਗਾ ਵਿਕਾਸ ਕੀਤਾ ਇਕੱਲੇ ਸ਼ਹਿਰ 'ਚ।
ਇਹ ਉਹਨਾਂ ਨੂੰ ਪਤਾ ਹੋਊਗਾ ਜੀ ਕਿੱਥੇ ਕੀਤਾ ਵਾ, ਸਾਡੀ ਨੌਲੇਜ ਕਿਤੇ ਨਹੀਂ ਗਾ ਜੀ।
ਹਾਂਜੀ, ਸਾਡੇ ਨਾਲ ਹੋਰ ਹੈ। ਕੀ ਕਹਿਣਾ ਜੀ ਤੁਹਾਡਾ, ਜਿਹੜਾ ਮੌਜੂਦਾ ਐਮਪੀ ਤੋਂ ਕੀ ਦੂਜਾ ਕਿੰਨਾ ਕੁ ਉਹਨੇ ਵਿਕਾਸ ਕੀਤਾ ਹੈ, ਆਉਣ ਵਾਲਾ ਐਮਪੀ ਕਿਹੜਾ ਚਾਹੀਦਾ ਤੁਹਾਨੂੰ?
ਸਾਡੇ ਤੇ ਨਹਿਰੂ ਸ਼ਾਪਿੰਗ ਸੈਂਟਰ ਦਾ ਕੋਈ ਵਿਕਾਸ ਨਹੀਂ ਕੀਤਾ ਉਹਨਾਂ ਨੇ। ਜਦੋਂ ਦੇ ਐਮਪੀ ਬਣੇ ਆ ਉਦੋਂ ਅੱਜ ਤੱਕ ਉਹਨਾਂ ਨੇ ਕਦੇ ਗੇੜਾ ਨਹੀਂ ਮਾਰਿਆ ਹੈਗਾ। ਜੇ ਮਿਲਣਾ ਦੋ ਚਾਰ ਵਾਰੀ ਚਾਹਿਆ ਵੀ ਆ, ਤੁਹਾਨੂੰ ਫਿਰ ਵੀ ਨਹੀਂ ਮਿਲੇਗੇ ਉਹ।
ਅਗਲਾ ਐਮਪੀ ਤੁਸੀਂ ਕਿਹੋ ਜੀ ਤੁਹਾਡੀ ਆਸ ਹੈ, ਕਿਹੋ ਜਿਹਾ ਹੋਣਾ ਚਾਹੀਦਾ?
ਅਸੀਂ ਤਾਂ ਕਹਿੰਦੇ ਐਮਪੀ ਵਧੀਆ ਹੋਣਾ ਚਾਹੀਦਾ ਵੀ ਜਿਹੜਾ ਸਾਡੇ ਨਹਿਰੂ ਸ਼ਾਪਿੰਗ ਸੈਂਟਰ ਦੇ ਜਿਹੜਾ ਉੱਪਰਲੇ ਸਾਨੂੰ ਛੱਤਾਂ ਦਾ 5 ਸਾਲ, ਘੱਟੋ ਘੱਟ 5 ਸਾਲ ਹੋ ਗਏ ਇਹਨਾਂ ਕੋਲ ਗੇੜੇ ਮਾਰਦੇ ਨੂੰ, ਸਾਨੂੰ ਕੋਈ ਹੱਥ ਪੱਲਾ ਨਹੀਂ ਦਿੱਤਾ ਇਹਨਾਂ ਨੇ।
ਸਾਡੇ ਨਾਲ ਜਿਹੜੇ ਇੱਕ ਹੋਰ ਹੈ ਇੱਥੇ, ਜੇ ਗੱਲ ਕਰੀਏ ਜੀ, ਇਹ ਸਰਕਾਰਾਂ ਨੇ ਜਿਹੜੇ ਆਪਣੇ ਹੁਣ ਤੱਕ ਵਾਅਦੇ ਕੀਤੇ ਆ, ਕਿੰਨੇ ਕੁ ਉਹਨਾਂ ਨੇ ਨਿਭਾਏ ਹੈ?
ਕੋਈ ਨਹੀਂ ਨਿਭਾਇਆ ਜੀ।
ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਜਿਵੇਂ ਹੁਣ ਕਿਸਾਨਾਂ ਦੇ ਜਿਹੜੇ ਕਰਜ਼ਿਆਂ ਦੀ ਗੱਲ ਕਰ ਲਓ, ਨੌਕਰੀਆਂ ਦੀ ਗੱਲ ਕਰ ਲਓ, ਕਿੰਨੇ ਕੁ ਜਿਹੜੇ ਉਹਨਾਂ ਦੇ ਵਾਅਦੇ ਪੂਰੇ ਕੀਤੇ ਹੈ?
ਸਾਡੇ ਸਾਲ ਦਾ ਕੋਈ ਨਹੀਂ ਕੀਤਾ ਜੀ।
ਜੇ ਹੁਣ ਚੋਣਾਂ ਆ ਗਈਆਂ ਐਮਪੀ ਦੀਆਂ, ਜੇ ਕਾਂਗਰਸ ਦਾ ਉਮੀਦਵਾਰ ਆਉਂਦਾ ਜਾਂ ਕਿਹਦਾ, ਕੀ ਤੁਹਾਡੀ ਸੋਚ ਹੈ, ਕਿਹਨੂੰ ਵੋਟ ਪਾਉਂਗੇ?
ਵੋਟ ਤਾਂ ਹੁਣ ਬੰਦਾ ਵੇਖ ਕੇ ਪਾਈ ਜਾਊਗੀ ਜੀ। ਅੱਗੇ ਹੁਣ ਸਾਧੂ ਸਾਹਿਬ ਸਿੰਘ ਆਏ ਸੀਗੇ, ਅੱਜ ਤੱਕ FARIDKOT 'ਚ ਕਦੀ ਗੇੜਾ ਨਹੀਂ ਮਾਰਿਆ ਉਹਨੇ। ਨਹਿਰੂ ਸ਼ਾਪਿੰਗ ਸੈਂਟਰ ਕਦੀ ਗੇੜਾ ਆਇਆ ਨਹੀਂ ਅਜੇ ਤੱਕ, ਕਦੀ ਇੱਕ ਵਾਰੀ ਆਏ ਹੁੰਦਾ।
ਤੁਹਾਡਾ ਕੀ ਮੰਨਣਾ ਹੈ?
ਸਾਡੇ ਤਾਂ ਮੰਨਣਾ ਇਹੀ ਹੈ ਜੀ, ਸਾਧੂ ਸਿੰਘ ਦੇ ਅਸੀਂ ਤਾਂ ਕਦੇ ਦਰਸ਼ਨ ਨਹੀਂ ਕੀਤੇ, ਨਾ ਹੀ ਉਹਨਾਂ ਨੇ ਜਿੱਤਣ ਤੋਂ ਬਾਅਦ ਇੱਥੇ ਗੇੜਾ ਮਾਰਿਆ, ਨਾ ਪਹਿਲਾਂ ਗੇੜਾ ਮਾਰਿਆ ਜੀ। ਅਸੀਂ ਤਾਂ ਉਹਨਾਂ ਦੀ ਕੋਈ ਉਹਨਾਂ ਨੂੰ ਸਪੋਰਟ ਨਾ ਕਰਾਂਗੇ ਤੇ ਨਾ ਹੀ ਉਹਨਾਂ ਨੂੰ ਕੋਈ ਵੋਟ ਪਾਵਾਂਗੇ। ਅਸੀਂ ਇਹ ਚਾਹੁੰਦੇ ਵੀ ਜਿਹੜਾ ਨਹਿਰੂ ਸ਼ੋਪਿੰਗ ਸੈਂਟਰ ਦੀਆਂ ਦੁਕਾਨਾਂ ਦੇ ਮਾਲਕਾਂ ਦੀ ਕੋਈ ਸਮੱਸਿਆ ਦਾ ਹੱਲ ਕਰੇ, ਅਸੀਂ ਤਾਂ ਉਹਨਾਂ ਦੇ ਨਾਲ ਖੜਾਂਗੇ।
ਐਮਪੀ ਦੀਆਂ ਚੋਣਾਂ ਆ ਗਈਆਂ, ਪਿਛਲਾ ਐਮਪੀ ਤੁਹਾਨੂੰ ਪਤਾ ਹੈ ਇੱਥੇ ਪ੍ਰੋਫੈਸਰ ਸਾਧੂ ਸਿੰਘ ਸੀਗਾ। ਕੀ ਮੰਨਦੇ ਹੋ ਸਾਧੂ ਸਿੰਘ ਨੇ ਇੱਥੇ ਕਿੰਨੇ ਕੁ ਵਿਕਾਸ ਕਰਾਏ ਆ, ਉਹ ਦੁਬਾਰਾ ਫੇਰ ਉਮੀਦਵਾਰ ਇੱਥੇ ਬਣ ਕੇ ਆਏ ਆ?
ਵੀਰ ਜੀ, ਇੱਕ ਬੜੇ ਅਫਸੋਸ ਨਾਲ ਕਹਿੰਦੇ ਆ ਵੀ 5 ਸਾਲ ਹੋ ਗਏ ਲੰਘ ਗਏ, ਸਾਨੂੰ ਆ ਕੇ ਸ਼ਕਲ ਨਹੀਂ ਵਿਖਾਈ ਉਹਨਾਂ ਨੇ ਵੀ ਇੱਥੇ ਮਤਲਬ ਕਿ ਕੀ ਕੰਮ ਹੋਇਆ ਜੀ। ਜਿਹਨਾਂ ਨੇ ਸ਼ਕਲ ਨਹੀਂ ਵਿਖਾਈ ਉਹਨਾਂ ਕੰਮ ਕੀ ਕਰਨਾ ਸੀ? ਅਸੀਂ ਹੈਰਾਨ, ਇੱਕ ਆਪਣੇ ਸ਼ਹਿਰ ਦਾ ਐਮਪੀ ਹੋਵੇ ਤੇ ਸ਼ਹਿਰ ਦਾ ਵੀ ਗੇੜਾ ਨਾ ਮਾਰੇ ਆ ਕੇ ਵੀ ਦੱਸੋ ਭਾਈ ਤੁਹਾਨੂੰ ਦੁੱਖ ਤਕਲੀਫ ਕੀ ਹੈਗੀ, ਕੋਈ ਨਹੀਂ ਆਇਆ ਸਾਡੇ ਕੋਲ। ਦੇਖੋ, ਜਿਹੜੀ ਵੀ ਆਉਂਦਾ ਕੋਈ, ਸਾਡੀ ਮੰਗ ਹੈਗੀ ਸੀ ਨਹਿਰੂ ਸ਼ਾਪਿੰਗ ਸੈਂਟਰ ਦੇ ਉੱਪਰ ਚੁਬਾਰੇ ਬਣਾਉਣ ਦੀ, ਜਿਹੜੀਆਂ ਵੀ ਆਉਂਦੇ ਜਦੋਂ ਇਲੈਕਸ਼ਨ ਆ ਜਾਂਦੇ ਉਦੋਂ ਸਭ ਨੂੰ ਯਾਦ ਆ ਜਾਂਦਾ ਵੀ ਤੁਹਾਨੂੰ ਚੁਬਾਰੇ ਬਣਾ ਦਾਂਗੇ, ਬਾਅਦ ਚ ਆ ਕੇ ਕੋਈ ਨਹੀਂ ਪੁੱਛਦਾ।
ਸਾਨੂੰ ਬੇਵਕੂਫ ਬਣਾ ਰਹੇ ਆ, ਅਸੀਂ ਜਨਤਾ ਬੇਵਕੂਫ ਬਣ ਜਾਂਦੇ ਆ।
ਮੈਂ ਜਿਹੜਾ ਐਮਪੀ ਹੈ ਪ੍ਰੋਫੈਸਰ ਸਾਧੂ ਸਿੰਘ, ਉਹਦਾ ਤਾਂ ਕਹਿਣਾ ਹੈ ਵੀ 22.5 ਕਰੋੜ ਰੁਪਈਆ ਜਿਹੜਾ ਹੈਗਾ, ਸਿਰਫ 2.5 ਕਰੋੜ ਰੁਪਈਆ ਜਿਹੜਾ ਬਾਕੀ ਰਹਿੰਦਾ, 22.5 ਕਰੋੜ ਰੁਪਈਆ ਜਿਹੜਾ ਮੈਂ ਪੂਰੇ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ ਵਿਕਾਸ ਕੀਤਾ।
ਬਾਈ ਜੀ, ਉਹ ਆਪਦੀ ਕੋਠੀ ਬਣਾਈ ਹੈ ਨਾ, ਉਹਦੇ ਤਾਂ ਭਾਵੇਂ ਵਿਕਾਸ ਕਰ ਲਿਆ ਹੋਵੇ, ਸਾਡੇ ਸ਼ਹਿਰ ਦੇ ਵਿੱਚ ਤਾਂ ਵਿਕਾਸ ਸਾਨੂੰ ਨਹੀਂ ਨਜ਼ਰ ਆ ਰਿਹਾ। ਸ਼ਹਿਰ ਦੇ ਵਿੱਚ ਸਾਨੂੰ ਕਿਤੇ ਵਿਕਾਸ ਵਿਖਾ ਦੇ ਵੀ ਉਹਨਾਂ ਨੇ ਕੀ ਕੀਤਾ ਸ਼ਹਿਰ ਦੇ ਵਿੱਚ।
ਪ੍ਰੋਫੈਸਰ ਸਾਧੂ ਸਿੰਘ ਤੁਹਾਡੇ ਕੋਲੇ ਦੁਬਾਰਾ ਫੇਰ ਵੋਟ ਲੈਣ ਆਉਣਗੇ?
ਕੋਈ ਗੱਲ ਨਹੀਂ ਜੀ, ਆਇਓ ਨਾ, ਅਸੀਂ ਸਵਾਲ ਕਰਾਂਗੇ। ਅਸੀਂ ਪਹਿਲਾਂ ਸੋਚੀ ਬੈਠੇ ਸਾਡੀ ਮਾਰਕੀਟ 'ਚ ਆਉਣ, ਪੁੱਛਾਂਗੇ ਤੁਸੀਂ ਕਿੱਥੇ ਰਹੇ 5 ਸਾਲ, ਤੁਸੀਂ 5 ਸਾਲ ਕੀ ਕੀਤਾ ਸਾਡੇ ਵਾਸਤੇ? ਅੱਜ ਤੁਸੀਂ ਫੇਰ ਸਾਨੂੰ ਬੇਵਕੂਫ ਬਣਾਉਣਾ ਕਿ ਹੁਣ ਅਸੀਂ ਬੇਵਕੂਫ ਨਹੀਂ ਬਣਦੇ।
ਕੀ ਮੰਨਦੇ ਹੋ, ਕਿਹੋ ਜਿਹਾ ਤੁਹਾਨੂੰ ਐਮਪੀ ਚਾਹੀਦਾ, ਕੀ ਸੋਚ ਹੈ ਤੁਹਾਡੀ?
ਵੀਰ ਜੀ, ਹੁਣ ਤੱਕ ਤਾਂ ਜੋ ਪਿੱਛੇ ਵੇਖਦੇ ਆਏ ਆ, ਅਜੇ ਤੱਕ ਤਾਂ ਜਿਹੜਾ ਵੀ ਆਉਂਦਾ ਸਬਜ਼ ਬਾਗ ਵਿਖਾ ਜਾਂਦਾ ਤੇ ਕਰਦਾ ਕੋਈ ਵੀ ਕੁਛ ਨਹੀਂ। ਸਾਰੇ ਇੱਕੋ ਜਿਹੇ ਬਣੇ ਪਏ, ਸਮਝ ਨਹੀਂ ਆਉਂਦੀ ਵੀ ਕਰੀਏ ਤੇ ਕਰੀਏ ਕੀ। ਸਾਰੇ ਜਨਤਾ ਨੂੰ ਬੇਵਕੂਫ ਬਣਾਈ ਜਾਂਦੇ ਆ। ਕੋਈ ਵੀ ਪਾਰਟੀ ਆ ਰਹੀ ਹੈ ਜੀ, ਸਾਰੇ ਪਹਿਲਾਂ ਆਪਦੀਆਂ ਝੋਲੀਆਂ ਭਰਦੇ, ਪਬਲਿਕ ਨੂੰ ਕੋਈ ਨਹੀਂ ਪੁੱਛ ਰਿਹਾ। ਬਸ ਇੱਕ ਦਿਨ ਦਾ ਰਾਜਾ ਜ਼ਰੂਰ ਹੈਗਾ ਜੇ ਅੱਜ ਤੱਕ ਵੋਟ ਨਹੀਂ ਪੈਂਦੀ। 5 ਸਾਲ ਉਹਨਾਂ ਦੇ ਤੇ ਇੱਕ ਦਿਨ ਸਾਡਾ ਜਨਤਾ ਵਾਲਿਆਂ ਦਾ, ਬਸ ਕੋਈ ਨਹੀਂ ਕਰਦੇ ਕੁਛ।
ਇਹ ਗੱਲ ਤਾਂ ਤੁਸੀਂ ਮੰਨਦੇ ਆ ਨਾ, ਜੇ ਆਪਾਂ ਹੁਣ ਗੱਲਾਂ ਕਰੀ ਜਾਂਦੇ ਵੀ ਆ ਸਾਧੂ ਨੂੰ ਨਹੀਂ ਵੋਟ ਪਾਉਣੀ, ਆਹ ਲੀਡਰ ਨੂੰ ਨਹੀਂ ਮਿਲਣਾ, ਪਰ ਜਦੋਂ ਲੀਡਰ ਤੁਹਾਡੇ ਸਾਹਮਣੇ ਆ ਗਿਆ ਤੁਸੀਂ ਉਸੇ ਲੀਡਰ ਦੇ ਥੱਲੇ ਲੱਗ ਜਾਣਾ, ਇਹ ਮੰਨਦੇ ਆ?
ਮੈਂ ਕਹਿੰਦਾ ਜੀ ਐਰਕਾ ਆਉਣ ਦਿਓ ਸਾਡੀ ਮਾਰਕੀਟ 'ਚ, ਅਸੀਂ ਇਕੱਠੇ ਕਰਕੇ ਪੁੱਛਾਂਗੇ, ਦੱਸੋ ਜੀ ਕਿੱਥੇ ਰਹੇ ਹੋ 5 ਸਾਲ। ਇਹ ਬਿਲਕੁਲ ਤੁਸੀਂ ਨਾਲ ਆਏ ਸਾਡੇ ਕੋਲ ਖੜਿਆ ਜਾ ਕੇ, ਅਸੀਂ ਕੁਐਸਚਨ ਕਰਾਂਗੇ ਉਹਨਾਂ ਨੂੰ।
ਸਾਡੇ ਨਾਲ ਇੱਧਰ ਹੋਰ ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਜੀ ਉਹਨਾਂ ਦਾ?
ਅਸੀਂ ਤਾਂ ਇਹੋ ਹੀ ਆਖਿਆ ਸੀ ਅਜਲਾ ਵੀ ਸਾਡਾ ਕੰਮ ਸਹੀ ਹੋ ਜੇ, ਵੋਟ ਜਿਵੇਂ ਕਹੋਗੇ ਸਾਨੂੰ। ਇੱਥੇ ਉਹਨਾਂ ਨੇ ਸ਼ਕਲ ਹੀ ਨਹੀਂ ਵਿਖਾਈ, ਆਈ ਨਹੀਂ ਮੁੜ ਕੇ ਉਦੋਂ ਬਾਅਦ। ਅਸੀਂ ਤਾਂ ਜੋ ਸਾਰਿਆਂ ਦੇ ਨਾਲ ਚੱਲਣ ਵਾਲੇ ਸੀਗੇ, ਅਸੀਂ ਜਿਵੇਂ ਕਿਹਾ ਉਵੇਂ ਕੀਤਾ ਜੀ।
ਇਹ ਸੀਗੇ FARIDKOT ਜਿਹੜੇ ਸ਼ਹਿਰ ਦੇ ਜਿਹੜੇ ਦੁਕਾਨਦਾਰ ਸੀ, ਉਹਨਾਂ ਨੇ ਆਪਣੇ ਦੁੱਖ ਰੋਇਆ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਪ੍ਰੋਫੈਸਰ ਸਾਧੂ ਸਿੰਘ ਹੈ ਉਹ ਉਹਨਾਂ ਦੀ ਅਸੀਂ ਸ਼ਕਲ ਨਹੀਂ ਵੇਖੀ ਗਈ, ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਉਹਨਾਂ ਦੀ ਸ਼ਕਲ ਨਹੀਂ ਵੇਖੀ ਗਈ, ਵਿਕਾਸ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪ੍ਰੋਫੈਸਰ ਸਾਧੂ ਸਿੰਘ ਇਹਨਾਂ ਕੋਲੇ ਆਉਂਦਾ ਵੋਟਾਂ ਲੈਣ, ਇਹ ਵੋਟ ਪਾਉਂਦੇ ਆ ਜਾਂ ਨਹੀਂ ਪਾਉਂਦੇ ਆ, ਕਿਹੜਾ ਉਮੀਦਵਾਰ ਜਿੱਤਦਾ ਕਿਹੜਾ ਹਾਰਦਾ ਹੈ।
ਹਾਂਜੀ, ਜਿਹੜੇ ਪਹਿਲਾਂ ਐਮਪੀ ਬਣੇ ਆ ਪ੍ਰੋਫੈਸਰ ਸਾਧੂ ਸਿੰਘ ਜੀ, ਉਹਨਾਂ ਨੇ ਜੇ ਆਪਾਂ ਕਹੀਏ ਸ਼ਹਿਰ ਦੇ ਵਿਕਾਸ ਲਈ ਸਾਨੂੰ ਉਹਨਾਂ ਦਾ ਵਿਕਾਸ ਕੋਈ ਨਜ਼ਰ ਨਹੀਂ ਆਇਆ। ਨਾ ਉਹਨਾਂ ਨੇ ਕਦੇ ਸ਼ਹਿਰ ਦੇ ਵਿੱਚ ਚੱਕਰ ਲਾਇਆ, ਨਾ ਉਹਨਾਂ ਦਾ ਜਿੱਤਣ ਤੋਂ ਬਾਅਦ ਪਤਾ ਉਹ ਕਿੱਥੇ ਹੈ, ਕੀ ਕਰਦੇ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਔਰ ਇੰਨੀ ਦੁਨੀਆ ਖੜੀ ਹੈ FARIDKOT ਦੇ ਵਿੱਚ, ਇੱਕ ਵੀ ਰੁਪਈਆ ਉਹਨਾਂ ਦੁਆਰਾ ਲੱਗਾ ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ ਜੀ।
ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, 2 ਸਾਲ ਹੋ ਗਏ ਸਰਕਾਰ ਨੂੰ, ਸਰਕਾਰ ਨੇ ਕਾਫੀ ਵਾਅਦਾ ਕੀਤੇ ਸੀ ਲੋਕਾਂ ਨਾਲ, ਕੀ ਮੰਨਦੇ ਹੋ ਸਰਕਾਰ ਨੇ ਵਾਅਦੇ ਪੂਰੇ ਕੀਤੇ ਹੈ ਕੀ?
ਸਰਕਾਰ ਵਾਅਦੇ ਕਰਨ ਦੀ ਕੋਸ਼ਿਸ਼ ਤਾਂ ਕਰ ਰਹੀ ਹੈ, ਪਰ ਉਹਨਾਂ ਤੋਂ ਤਕਰੀਬਨ ਵਾਅਦੇ ਕੋਈ ਪੂਰੇ ਨਹੀਂ ਹੋਏਗੇ। ਕਿਸਾਨਾਂ ਦਾ ਵੀ ਉਵੇਂ ਹੀ ਹੈ, ਟੀਚਰਾਂ ਦਾ ਵੀ ਉਵੇਂ ਹੀ ਹੈ। ਟੀਚਰਾਂ ਦਾ ਪਿੱਛੇ ਜੇ ਪਟਿਆਲੇ ਉਹਨਾਂ ਨੇ ਜਿਵੇਂ ਕਰਕੇ ਥੋੜ੍ਹਾ ਬਹੁਤ ਕਰਕੇ ਨਿਬੇੜਿਆ, ਪਰ ਜਿਵੇਂ ਮੌਜੂਦਾ ਸਰਕਾਰ ਹੈ ਉਹਦੇ ਵੀ ਕੰਮ ਹਜੇ ਦਿਖ ਨਹੀਂ ਰਹੇ।
ਜੇ ਗੱਲ ਮਹਿੰਗਾਈ ਦੀ ਕਰੀਏ, ਮਹਿੰਗਾਈ ਕਿੰਨੀ ਕੁ ਮੌਜੂਦਾ ਸਰਕਾਰ ਦੇ ਸਮੇਂ 'ਚ ਆਈ ਹੈ?
ਦੇਖੋ ਜੀ, ਮਹਿੰਗਾਈ ਦਾ ਕੰਮ ਤਾਂ ਸੈਂਟਰ ਵੱਲੋਂ ਤੈਅ ਹੁੰਦਾ ਸਾਰਾ। ਜੋ ਮਹਿੰਗਾਈ ਦਾ ਕੰਮ ਹੈ ਉਹ ਤਾਂ ਬੀਜੇਪੀ ਸਰਕਾਰ ਵੱਲੋਂ ਤੈਅ ਹੁੰਦਾ। ਬਾਕੀ ਐਵੇਂ ਕਹਿ ਦਈਏ ਮਹਿੰਗਾਈ ਬਹੁਤ ਜ਼ਿਆਦਾ ਹੁੰਦੀ ਜਾ ਰਹੀ ਹੈ। ਜੇ ਆਪਾਂ ਕਹਿ ਦਈਏ ਪਾਣੀ ਦੇ ਬਿੱਲ ਅੱਗੇ 110 ਰੁਪਏ ਹੁੰਦਾ ਸੀਗਾ, ਹੁਣ 160 ਰੁਪਏ ਪਾਣੀ ਦਾ ਬਿੱਲ। ਬਿਜਲੀ ਬੜੀ ਮਹਿੰਗੀ ਹੋ ਰਹੀ ਹੈ। ਬਿਜਲੀ ਦਾ ਇਹ ਕਹਿੰਦੇ ਆ ਵੀ ਸਸਤੀ ਕਰਨ ਦੇ ਅਸੀਂ ਯਤਨ ਕਰ ਰਹੇ ਆ, ਪਰ ਬਿਜਲੀ ਕਿਸੇ ਪਾਸੋਂ ਵੀ ਸਾਨੂੰ ਸਸਤੀ ਹੁੰਦੀ ਨਜ਼ਰ ਨਹੀਂ ਆ ਰਹੀ ਔਰ ਬਿਜਲੀ ਪਿੱਛੇ ਲੋਕਾਂ ਦਾ ਧੂੰਆਂ ਨਿਕਲਿਆ ਪਿਆ ਪੂਰੇ।
ਸਰਕਾਰਾਂ ਵੱਲੋਂ ਇੱਕ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵੱਲੋਂ ਇਹ ਵੀ ਵਾਅਦਾ ਵੱਡਾ ਕੀਤਾ ਗਿਆ ਸੀਗਾ ਜਿਹੜੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਕੀ ਮੰਨਦੇ ਹੋ, ਕਿੰਨੇ ਕੁ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ ਜਾਂ ਮੋਬਾਈਲਾਂ ਦੀ ਗੱਲ ਕਰੀਏ ਕੀ ਹੈ?
ਦੇਖੋ, ਨੌਕਰੀਆਂ ਦਾ ਇਹ ਤਾਂ ਗੱਲ ਇਹ ਹੈ ਜੀ ਵੀ ਕਿਸੇ ਵੀ ਨੌਜਵਾਨ ਨੂੰ ਨੌਕਰੀ ਕਿਤੇ ਵੀ ਦਿਖਦੀ ਸਾਨੂੰ ਤਾਂ ਦਿਖਾਈ ਨਹੀਂ ਦਿੰਦੀ, ਨਾ ਹੀ ਸੈਂਟਰ ਸਰਕਾਰ ਵੱਲੋਂ ਔਰ ਨਾ ਹੀ ਰਾਜ ਸਰਕਾਰ ਵੱਲੋਂ। ਇਹਦੀ ਇੱਕ ਸਭ ਤੋਂ ਵੱਡੀ ਕਮੀ ਇਹ ਵੀ ਹੈ ਵੀ ਜਿਹੜੀ ਸਰਕਾਰ, ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਵੀ ਐਮਪੀ ਉਮੀਦਵਾਰ ਜਾਂ ਜਿਹੜੇ ਵੀ ਸਰਪੰਚ ਜਾਂ ਜਿਹੜੇ ਵੀ ਐਮਐਲਏ ਤੁਸੀਂ ਵੋਟਾਂ 'ਚ ਖੜਾਉਂਦੇ ਹੋ, ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਇਹ ਹੈ ਵੀ ਉਹ ਪੜ੍ਹੇ ਲਿਖੇ ਹੋਣੇ ਚਾਹੀਦੇ ਆ। ਘੱਟੋ ਘੱਟ ਉਹਨਾਂ ਦੀ ਬੀਏ ਜਾਂ ਪਲੱਸ 2 ਤੋਂ ਉੱਤੇ ਗ੍ਰੈਜੂਏਸ਼ਨ ਤਾਂ ਹੋਵੇ। ਉਹਨਾਂ ਨੂੰ ਆਪਦਾ ਹੀ ਨਹੀਂ ਪਤਾ, ਉਹ ਕਿਸੇ ਦੀਆਂ ਨੌਕਰੀਆਂ ਬਾਰੇ ਕੀ ਸੋਚ ਸਕਦੇ ਆ? ਕੁਝ ਵੀ ਨਹੀਂ ਸੋਚਦੇ, ਸਾਰੇ ਬੇਰੁਜ਼ਗਾਰ ਫਿਰਦੇ ਆ, ਕਿਸੇ ਨੂੰ ਕੋਈ ਨੌਕਰੀ ਨਹੀਂ, ਕੋਈ ਕੁਝ ਨਹੀਂ ਹੈ ਜੀ।
ਕੀ ਆਸ ਹੈ ਤੁਸੀਂ, ਕਿਹੋ ਜਿਹੇ ਜਿਹੜੇ ਆਉਣ ਵਾਲੇ ਉਮੀਦਵਾਰ ਹੋਣੇ ਚਾਹੀਦੇ, ਕਿਹੋ ਜਿਹੇ ਉਮੀਦਵਾਰ ਚੁਣਨਾ ਚਾਹੁੰਦੇ ਆ?
ਅਸੀਂ ਤਾਂ ਆਉਣ ਵਾਲੇ ਉਮੀਦਵਾਰ ਪੜ੍ਹੇ ਲਿਖੇ ਸੂਝਵਾਨ, ਦੇਖੋ ਇੰਟਰਨੈਟ ਦਾ ਜ਼ਮਾਨਾ, ਸਾਰਾ ਕੁਝ ਪੜ੍ਹਿਆ ਲਿਖਿਆ ਉਮੀਦਵਾਰ ਹੀ ਕਰ ਸਕਦਾ। ਜੇ ਉਮੀਦਵਾਰ ਪੜ੍ਹਿਆ ਲਿਖਿਆ ਨਹੀਂ, ਉਹ ਦੂਸਰਿਆਂ ਦੀ ਕੋਈ ਕਮੀ ਨੂੰ ਸਮਝ ਨਹੀਂ ਸਕਦਾ, ਕਿਸੇ ਦੇ ਦੁੱਖ ਨੂੰ ਸਮਝ ਨਹੀਂ ਸਕਦਾ। ਅਸੀਂ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਹਾਂ ਵੀ ਉਮੀਦਵਾਰ ਪੜ੍ਹਿਆ ਲਿਖਿਆ ਚੰਗਾ ਤੇ ਸਾਡੇ FARIDKOT ਨੂੰ ਸੁਧਾਰਨ ਵਾਲਾ ਹੋਣਾ ਚਾਹੀਦਾ। ਬਾਕੀ ਵੋਟਾਂ ਵੇਲੇ ਅਸੀਂ ਦੇਖਾਂਗੇ, ਜਿਹੜਾ ਉਮੀਦਵਾਰ ਪੜ੍ਹਿਆ ਲਿਖਿਆ ਸਾਨੂੰ ਲੱਗਿਆ ਉਹਨੂੰ ਹੀ ਵੋਟਾਂ ਪਾਵਾਂਗੇ, ਕਿਉਂਕਿ ਜਿਹੜੇ ਪਿਛਲੇ ਐਮਪੀ ਸੀ ਉਹ ਪੜ੍ਹੇ ਲਿਖੇ ਤਾਂ ਸੀ, ਪਰ ਉਹਨਾਂ ਦਾ ਜਿਹੜਾ ਵਿਕਾਸ ਕੀਤਾ ਸਾਨੂੰ FARIDKOT ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਇਆ। ਇਸ ਲਈ ਅਸੀਂ ਨਵਾਂ ਐਮਪੀ ਚੁਣਨ ਲਈ ਬਹੁਤ ਦੁਵਿਧਾ 'ਚ ਹਾਂ। ਗਾਂਹ ਜਦੋਂ ਅਨਾਉਂਸ ਹੋਊਗਾ ਫਿਰ ਉਹਦੇ ਵਿੱਚ ਦੇਖਾਂਗੇ ਕਿਹੜੇ ਐਮਪੀ ਨੂੰ ਅਸੀਂ ਵੋਟਾਂ ਪਾਉਣੀਆਂ।
ਜੇਕਰ ਗੱਲ ਦੀ ਕਰੀਏ ਆਪਾਂ ਨਸ਼ੇ ਦੀ, ਮੌਜੂਦਾ ਦੌਰ ਦੇ ਵਿੱਚ ਜਿਹੜਾ ਨਸ਼ਾ ਪੰਜਾਬ ਸਰਕਾਰ ਨੇ ਸਹੁੰ ਵੀ ਖਾਧੀ ਸੀ ਵੀ ਅਸੀਂ ਜਿਹੜਾ ਇੱਕ ਹਫ਼ਤੇ ਦੇ ਵਿੱਚ ਜਿਹੜਾ ਲੱਕ ਭੰਨ ਦਿਆਂਗੇ ਨਸ਼ੇ ਦਾ, ਕੀ ਮੰਨਦੇ ਹੋ?
ਨਸ਼ਾ ਜੀ ਕੁੱਲ ਮਿਲਾ ਕੇ ਹਜੇ ਵੀ ਚੱਲ ਰਿਹਾ ਹੈਗਾ, ਪਰ ਜਿਸ ਤਰ੍ਹਾਂ ਪਹਿਲਾਂ ਸੀ ਕਾਂਗਰਸ ਸਰਕਾਰ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ, ਉਦੋਂ ਨਸ਼ਾ ਬਹੁਤ ਜ਼ਿਆਦਾ ਸੀਗਾ। ਕੈਪਟਨ ਸਾਹਿਬ ਨੇ ਸਹੁੰ ਖਾਧੀ ਆ ਵੀ ਅਸੀਂ 4 ਹਫ਼ਤੇ 'ਚ ਨਸ਼ਾ ਬੰਦ ਕਰ ਦੇਵਾਂਗੇ, ਪਰ ਕਾਫੀ ਹੱਦ ਤੱਕ ਸਫਲ ਵੀ ਹੋਏ ਆ ਤੇ ਪਰ ਅਜੇ ਨਸ਼ਾ ਵੀ ਚੱਲ ਰਿਹਾ ਹੈ। ਦੋਨੇ ਗੱਲਾਂ ਹੀ ਆ ਜੀ।
ਜੇ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਕਿਹੋ ਜਿਹੀ ਮਿਲ ਰਹੀ ਲੋਕਾਂ ਨੂੰ ਕਾਨੂੰਨ ਵਿਵਸਥਾ?
ਕਾਨੂੰਨ ਵਿਵਸਥਾ ਠੀਕ ਚੱਲ ਰਹੀ ਹੈ ਕੁੱਲ ਮਿਲਾ ਕੇ ਜੀ, ਜ਼ਿਆਦਾ ਵਧੀਆ ਵੀ ਨਹੀਂ ਤੇ ਜ਼ਿਆਦਾ ਘਟੀਆ ਵੀ ਨਹੀਂ ਵੀ, ਠੀਕ ਚੱਲ ਰਹੀ ਹੈ ਕਾਨੂੰਨ ਵਿਵਸਥਾ, ਕੋਈ ਜਿਹੀ ਗੱਲ ਨਹੀਂ ਹੈਗੀ ਜੀ।
ਲੋਕ ਸਭਾ ਦੀਆਂ ਚੋਣਾਂ ਜਿਹੜੇ ਉਹਦਾ ਬਿਗਲ ਵੱਜ ਚੁੱਕਿਆ ਹੈ, ਉਮੀਦਵਾਰ ਕਈ ਪਾਰਟੀਆਂ ਨੇ ਉਤਾਰ ਦਿੱਤੇ ਹੈ। ਜਿਵੇਂ ਪਹਿਲਾਂ ਆਪਣੇ FARIDKOT ਦੀ ਗੱਲ ਕਰੀਏ ਤਾਂ ਇੱਥੇ ਉਮੀਦਵਾਰ ਐਮਪੀ ਸੀ ਪ੍ਰੋਫੈਸਰ ਸਾਧੂ ਸਿੰਘ, ਦੁਬਾਰਾ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ। ਕੀ ਮੰਨਦੇ ਹੋ, ਪਹਿਲਾਂ ਉਹਨਾਂ ਨੇ ਕਿੰਨੇ ਕੁ ਵਿਕਾਸ ਕਰਾਏ ਹੈ, ਹੁਣ ਉਹਨਾਂ ਤੋਂ ਕੀ ਆਸਾਂ ਨੂੰ?
ਪ੍ਰੋਫੈਸਰ ਸਾਧੂ ਸਿੰਘ ਜੀ ਜਦੋਂ ਦੇ ਇਲੈਕਸ਼ਨ ਜਿੱਤੇ ਆ ਜੀ, ਉਸ ਤੋਂ ਬਾਅਦ ਉਹਨਾਂ ਨੇ FARIDKOT ਦੇ ਵਿੱਚ ਕੋਈ ਵੀ ਚੱਕਰ ਨਹੀਂ ਲਾਇਆ ਜੀ, ਕਿਸੇ ਦਾ ਕੋਈ ਧੰਨਵਾਦ ਨਹੀਂ ਕੀਤਾ, ਕੋਈ ਵਿਕਾਸ ਨਹੀਂ ਹੋਇਆ। ਵਿਕਾਸ ਵਾਸਤੇ ਕਰੋੜਾਂ ਰੁਪਈਆ ਆਇਆ ਜੀ, ਪਰ FARIDKOT ਨਿਵਾਸੀ ਕੋਈ ਵੀ ਖੁਸ਼ ਨਹੀਂ, ਕੋਈ ਵਿਕਾਸ ਨਹੀਂ ਹੋਇਆ ਉਹਨਾਂ ਕੋਲੋਂ ਜੀ।
ਵਪਾਰੀ ਨਾਲ ਸਾਡੇ, ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਉਹਨਾਂ ਦਾ ਕਹਿਣਾ ਹੈ। ਕੀ ਮੰਨਦੇ ਹੋ ਤੁਸੀਂ, ਜਿਹੜਾ ਮੋਦੀ ਸਰਕਾਰ ਹੈ, ਮੋਦੀ ਸਰਕਾਰ ਨੇ ਕਿੰਨਾ ਕੁ ਜਿਹੜਾ ਹੈਗਾ ਲੋਕਾਂ ਨੂੰ ਲਾਭ ਚਾਇਆ?
ਕੋਈ ਲਾਭ ਨਹੀਂ ਹੋਇਆ ਜੀ। ਉਦੋਂ ਬਾਅਦ ਕੰਮਾਂ ਦੇ ਬਸ ਖਤਮ ਹੀ ਹੋ ਗਿਆ ਕੰਮ। ਕੋਈ GST ਲੱਗ ਗਈ, ਕੁਛ ਪੈਸਿਆਂ ਦਾ ਹੋ ਗਿਆ ਜੀ। ਜਦੋਂ ਇਹਨਾਂ ਨੇ ਨੋਟਬੰਦੀ ਕੀਤੀ ਹੈ, ਉਦੋਂ ਬਾਅਦ ਕੰਮ ਖਤਮ ਹੀ ਹੈ।
ਕੀ ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਤੋਂ ਕਿੰਨਾ ਕੁ ਤੁਹਾਨੂੰ 2 ਸਾਲਾਂ ਦੇ ਵਿੱਚ ਕੀ ਮੰਨਦੇ ਹੋ, ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ?
ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ ਜੀ।
ਆਉਣ ਵਾਲੇ ਸਮੇਂ 'ਚ ਮੰਨਦੇ ਆ ਕੋਈ ਜਿਹੜੀ 3 ਸਾਲ ਰਹਿੰਦੀ ਆ ਹੋਊਗਾ?
ਵੇਖੋ, ਇਹ ਤਾਂ ਹੁਣ ਅੱਗੋਂ ਪਤਾ ਹੀ ਆ ਲੱਭੀ ਕੀ ਬਣਦਾ ਹੈ।
ਲੋਕ ਸਭਾ ਦੇ ਜਿਹੜੀਆਂ ਦੇ ਵਿੱਚ ਉਮੀਦਵਾਰ ਹੈ, ਕਿਹੜੇ ਉਮੀਦਵਾਰ ਨੂੰ ਤੁਸੀਂ ਚਾਹੋਗੇ ਕਿ ਵੋਟ ਪਾਈਏ ਜਿਹੜਾ ਸਾਡੇ ਅਗਲੇ ਜਿਹੜਾ ਦੁਬਾਰਾ ਉਹ ਸਾਡੀਆਂ ਆਸਾਂ ਤੇ ਖਰਾ ਉਤਰੇ?
ਇਹ ਤੇ ਵੇਖੇ ਜਾਊਗੀ ਕੈਂਡੀਡੇਟ ਕਿਹੜਾ ਉਤਰਦਾ ਵਾ, ਜਿਹੜਾ ਕੋਈ ਚੰਗਾ ਲੱਗਾ ਤਾਂ ਫਿਰ ਉਹਨੂੰ ਵੋਟ ਪਾਈ ਜਾਊਗੀ।
ਸਾਡੇ ਨਾਲ ਹੋਰ ਵੀ ਵਪਾਰੀ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਜੀ ਤੁਹਾਡਾ?
ਠੀਕ ਹੈ ਜੀ, ਸਾਰਾ ਕੁਝ ਠੀਕ ਹੈ, ਪਰ ਵਪਾਰ ਘਟਿਆ ਹੋਇਆ ਜੀ।
ਮੋਦੀ ਸਰਕਾਰ ਨੇ ਜੋ ਆਪਣੇ ਜਿਹੜੇ ਜਿੰਨੇ ਵੀ ਮਾਪਦੰਡ ਕੀਤੇ ਆ ਜਾਂ ਕੋਈ ਜਿਹੜੀ ਜਿਵੇਂ GST ਦੀ ਗੱਲ ਕਰ ਲਈਏ ਲਗਾਈ ਹੈ, ਕਿੰਨਾ ਕੁ ਲੋਕਾਂ ਨੂੰ ਜਿਹੜਾ ਵਪਾਰੀ ਨੂੰ ਖਾਸ ਕਰਕੇ ਕਿੰਨਾ ਕੁ ਫਾਇਦਾ ਹੋਇਆ, ਨੁਕਸਾਨ ਹੋਇਆ?
ਜੋ ਨੋਟਬੰਦੀ ਤੇ ਸੋਚਿਆ ਸੀ, ਉਸ ਤੋਂ ਬਾਅਦ ਵਪਾਰ ਸਾਰਾ ਦੂਸਰੂ ਹੋ ਜਾਊਗਾ, ਈ ਬਿਲਿੰਗ ਤੇ ਹੋ ਜਾਊਗਾ ਜਾਂ ਦੂਸਰੂ ਹੋ ਜੂ, ਪਰ ਕੋਈ ਜ਼ਿਆਦਾ ਦਿਖਿਆ ਨਹੀਂਗਾ। ਨੋਟਬੰਦੀ ਜ਼ਰੂਰ ਹੋ ਗਈ, ਪਰ ਵਪਾਰ ਖੁੱਲਿਆ ਨਹੀਂਗਾ ਪੂਰਾ, ਜਿਵੇਂ ਉਮੀਦ ਸੀ ਨਾ ਵਪਾਰ ਖੁੱਲਿਆ ਨਹੀਂਗਾ।
ਕੀ ਮੰਨਦੇ ਹੋ, ਮੋਦੀ ਦੀ ਜਿਹੜੀ ਸਰਕਾਰ ਹੈ ਦੁਬਾਰਾ ਆਉਣੀ ਚਾਹੀਦੀ ਹੈ ਜਾਂ ਨਹੀਂ?
ਠੀਕ ਹੈ ਜੀ, ਸਾਨੂੰ ਤਾਂ ਵਪਾਰ ਨਾਲ ਹੈ ਜੀ, ਵਪਾਰ ਚੱਲਣਾ ਚਾਹੀਦਾ। ਜਿਹੜੀ ਸਰਕਾਰ ਆਵੇ ਵਪਾਰ ਵੱਲ ਧਿਆਨ ਦੇਵੇ ਤੇ ਵਪਾਰ ਚੱਲੇ।
FARIDKOT ਦੀ ਗੱਲ ਕਰੀਏ ਤਾਂ ਲੋਕ ਸਭਾ ਹਲਕੇ ਤੋਂ ਪ੍ਰੋਫੈਸਰ ਸਾਧੂ ਸਿੰਘ ਆਮ ਆਦਮੀ ਪਾਰਟੀ ਦੇ ਸੀ। ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਨੇ 22-23 ਕਰੀਬ ਦੇ ਕਰੋੜ ਜਿਹੜਾ ਰੁਪਈਆ ਹੈ ਹਲਕੇ ਦੇ ਵਿੱਚ ਵਿਕਾਸ ਕੀਤਾ ਹੈ। ਮੰਨਦੇ ਹੋ?
ਆਇਆ ਪਤਾ ਨਹੀਂ, ਪਰ ਦਿਖਿਆ ਨਹੀਂਗਾ ਕਿਸੇ ਪਾਸੇ ਜੀ ਹਜੇ ਕੁਛ।
ਕੀ ਕਾਰਨ ਆਇਆ ਜ਼ਰੂਰ ਆ, ਦਿਖਿਆ ਕਿਉਂ ਨਹੀਂ, ਕਾਰਨ ਕੀ ਹੈ?
ਕੁਛ ਕਿਸੇ ਪਾਸੇ ਲੱਗਦਾ ਨਹੀਂ ਕੋਈ ਵਿਕਾਸ ਹੋਇਆ ਹੋਊਗਾ ਜੀ।
ਫਿਰ ਜਿਹੜੀ ਉਹਨਾਂ ਦੀਆਂ ਗ੍ਰਾਂਟਾਂ ਆਈਆਂ ਕਿੱਥੇ ਗਈਆਂ?
ਪਤਾ ਹੀ ਨਹੀਂਗਾ ਜੀ।
ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਤੋਂ ਕੀ ਉਮੀਦ, ਜਿਹੜੀ 2 ਸਾਲ ਇਹਨਾਂ ਦੇ ਪੂਰੇ ਕੀਤੇ ਹੈ, ਕਿੰਨੇ ਕੁ ਸਰਕਾਰ ਨੇ ਲੋਕਾਂ ਦੇ ਜਿਹੜੇ ਹੈਗੀ ਆਸਾਂ ਤੇ ਖਰੀ ਉਤਰੀ ਹੈ?
ਠੀਕ ਹੈ ਜੀ, ਚੱਲੀ ਜਾਂਦਾ, ਪਰ ਕੋਈ ਜ਼ਿਆਦਾ ਠੀਕ ਹੈ ਵੀ ਚੱਲੀ ਜਾਂਦਾ, ਫਿਰ ਵੀ ਕੋਸ਼ਿਸ਼ ਚੱਲ ਰਹੀ ਹੈ ਜੀ ਇਹਨਾਂ ਦੀ, ਤੇ ਬਾਕੀ ਉਮੀਦ ਹੈ ਵੀ ਆਉਣ ਵਾਲੇ ਟਾਈਮ 'ਚ ਚੰਗਾ ਹੀ ਆਊਗਾ ਜੀ ਟਾਈਮ ਤਾਂ ਹੁਣ।
ਜੇਕਰ ਗੱਲ ਕਰੀਏ ਆਪਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਜਿਹੜਾ ਗਰੀਬ ਵਰਗ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਸੀਗੀਆਂ, ਜਿਹੜੀ ਆਟਾ ਦਾਲ ਦੀ ਸਕੀਮ ਹੋ ਗਈ, ਹੋਰ ਸਕੀਮਾਂ ਹੋ ਗਈਆਂ, ਕੀ ਜਿਹੜਾ ਉਸ ਜਿਹੜੇ ਸਰਕਾਰਾਂ ਦੇ ਉਪਰਾਲੇ ਸਹੀ ਸੀ ਜਾਂ ਗਲਤ ਹੈ?
ਠੀਕ ਵੀ ਸਹੀ, ਜਿਵੇਂ ਅੱਜ ਬਾਜ਼ਾਰ 'ਚ ਕੰਮ ਨਹੀਂ ਹੈਗਾ, ਜਿਹਦੇ ਕੋਲ ਮੰਨ ਲਓ ਜਿਵੇਂ ਲੇਬਰ ਵਾਲੇ ਬੰਦੇ ਨੂੰ ਇਹ ਚੀਜ਼ ਮਿਲ ਰਹੀ ਹੈ ਤਾਂ ਠੀਕ ਵੀ ਹੈ ਜੀ, ਪਰ ਜੇ ਇਹਦਾ ਦੁਰਉਪਯੋਗ ਕੀਤਾ ਜਾਵੇ ਤਾਂ ਗਲਤ ਵੀ ਹੈ ਜੀ।
ਸਾਡੇ ਨਾਲ ਇੱਧਰ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਹਾਨੂੰ ਕੀ ਹੈ ਜਿਹੜਾ ਸਰਕਾਰਾਂ, ਪਿਛਲੀਆਂ ਸਰਕਾਰਾਂ ਵੱਲੋਂ ਜਿਹੜਾ ਆਟਾ ਦਾਲ ਦੀ ਸਕੀਮ ਜਿਹੜੀ ਸੀਗੀ ਦਿੱਤੀ ਜਾਂਦੀ ਸੀਗੀ ਗਰੀਬਾਂ ਨੂੰ, ਤੇ ਹੁਣ ਜਿਹੜੀ ਹੈਗੀ ਹੈ ਮੌਜੂਦਾ ਸਰਕਾਰ ਵੱਲੋਂ ਮਿਲ ਰਹੀ ਹੈ,
ਬਹੁਤ ਘੱਟ ਜੀ, ਬਹੁਤ ਘੱਟ ਮਿਲ ਰਹੀ ਆ। ਅੱਗੇ ਅਕਾਲੀ ਟਾਈਮ 'ਤੇ ਸਾਨੂੰ ਮਿਲ ਜਾਂਦਾ ਸੀ ਸਹੀ ਟਾਈਮ 'ਤੇ, ਪਰ ਹੁਣ ਬਹੁਤ ਲੇਟ, ਮਤਲਬ 6 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ, ਕੋਈ ਗੱਲਬਾਤ ਹੈ ਨਹੀਂ ਜੀ।
ਕੀ ਕਾਰਨ ਹੈ, ਕਿਉਂ ਨਹੀਂ ਮਿਲਦੀ?
ਕਾਰਨ ਹੁਣ ਇਹ ਸਰਕਾਰ ਨੂੰ ਚਾਹੀਦਾ ਜੀ, ਜਿਹੜੀ ਸਰਕਾਰ ਹੈ ਉਹਨਾਂ ਨੂੰ ਚਾਹੀਦਾ ਦੇਣਾ ਟਾਈਮ ਸਿਰ।
ਜੇਕਰ ਆਪਾਂ ਸਕੂਲਾਂ ਦੀ ਗੱਲ ਕਰੀਏ, ਸਕੂਲਾਂ ਦੇ ਵਿੱਚ ਵੀ ਇਸ ਵਕਤ ਆਪਾਂ ਜਾਣਗੇ ਤਾਂ ਜ਼ਿਆਦਾ ਜਿਹੜੇ ਹੈਗੇ ਆ ਆਮ ਜਿਹੜੇ ਗਰੀਬ ਵਰਗ ਆ ਉਹਨਾਂ ਦੇ ਬੱਚੇ ਜਿਹੜੇ ਪੜ੍ਹ ਰਹੇ ਆ, ਅਮੀਰ ਤਾਂ ਜਿਹੜੇ ਹੈਗੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਹੇ ਆ। ਤੁਹਾਡੇ ਬੱਚੇ ਵੀ ਪੜ੍ਹਦੇ ਹੋਣਗੇ, ਕੀ ਉਹਨਾਂ ਨੂੰ ਪ੍ਰੋਪਰ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਵਰਦੀਆਂ ਦਿੱਤੀ ਜਾਂਦੀਆਂ, ਕਿਤਾਬਾਂ ਦੀ ਮਿਲਦੀਆਂ,
ਕੋਈ ਨਹੀਂ, ਕੋਈ ਵਰਦੀ ਨਹੀਂ ਜੀ, ਕੋਈ ਕੁਛ ਨਹੀਂ ਮਿਲ ਰਿਹਾ ਜੀ,
ਵਜ਼ੀਫੇ ਵੀ ਦੇ ਰਹੀ ਹੈ ਸਰਕਾਰ ਤਾਂ?
ਕੁਛ ਨਹੀਂ ਜੀ, ਸਾਨੂੰ ਤਾਂ ਕੁਛ ਨਹੀਂ ਮਿਲਿਆ ਜੀ, ਸਾਨੂੰ ਕੁਛ ਨਹੀਂ ਮਿਲਿਆ।
ਕੀ ਮੰਨਦੇ ਹੋ ਫਿਰ ਜਿਹੜੀ ਮੌਜੂਦਾ ਸਰਕਾਰ ਆ 2 ਸਾਲਾਂ ਦੇ ਵਿੱਚ ਇਹ ਕਿੰਨੀ ਕੁ ਤੁਹਾਡੀਆਂ ਆਸਾਂ 'ਤੇ ਖਰੀ ਉਤਰੀ
ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੀ ਆ ਜੀ, ਕੋਈ ਸਾਨੂੰ ਤਾਂ ਉਮੀਦ ਹੈ ਨਹੀਂ ਇਸ ਸਰਕਾਰ ਤੋਂ।
ਹੈ? FARIDKOT ਤੋਂ ਜਿਹੜਾ ਮੌਜੂਦਾ ਐਮਪੀ ਕਿਹੜੇ ਸੀਗੇ?
MP ਮੈਨੂੰ ਇੰਨਾ ਨਹੀਂ ਪਤਾ।
FARIDKOT ਤੋਂ ਜਿਹੜੇ ਪਹਿਲਾਂ ਜਿਹੜੇ ਐਮਪੀ ਸੀਗੇ ਉਹ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਸਾਧੂ ਸਿੰਘ ਸੀ। ਜੇ ਪ੍ਰੋਫੈਸਰ ਸਾਧੂ ਸਿੰਘ ਦੀ ਗੱਲ ਕਰੀਏ ਤੇ ਉਹਨਾਂ ਨੇ ਕਿੰਨਾ ਕੁ ਜਿਹੜਾ ਵਿਕਾਸ ਕੀਤਾ ਹੈ?
ਹਾਂਜੀ ਹਾਂਜੀ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ ਜੀ, ਉਹਨਾਂ ਨੇ ਤਾਂ ਗੇੜਾ ਧੰਨਵਾਦ ਵੀ ਨਹੀਂ ਕਿਸੇ ਦਾ ਕੀਤਾ ਜੀ। ਵਿਕਾਸ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਕੀ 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 ਮੰਨ ਕਿਉਂ ਨਹੀਂ ਕੀਤਾ, ਕੀ ਕਾਰਨ ਕੀ, ਕਿੱਥੇ ਕਮੀ ਹੈ?
ਕਮੀ ਉਹ ਆਈ ਨਹੀਂ ਕਦੇ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਤੁਸੀਂ ਉਮੀਦਵਾਰ ਚਾਹੁੰਦੇ ਹੋ, ਕਿਹੋ ਜਿਹੇ ਜਿਹੜਾ ਉਮੀਦਵਾਰ ਹੋਵੇ, ਕਿਹੜੇ ਉਮੀਦਵਾਰ ਨੂੰ ਵੋਟ ਪਾਓਗੇ?
ਅਸੀਂ ਤਾਂ ਕਹਿੰਦੇ ਆ ਵੀ ਚੰਗਾ ਚਲੋ ਕੋਈ ਉਮੀਦਵਾਰ ਆਊਗਾ ਤੇ ਵੋਟ ਪਾਵਾਂਗੇ ਜੀ ਉਹਨੂੰ, ਪੜ੍ਹਿਆ ਲਿਖਿਆ ਹੋਊਗਾ।
ਸਾਡੇ ਨਾਲ ਇਹ ਸੀ ਜਿਹੜੀ FARIDKOT ਦੇ ਜਿਹੜੇ ਲੋਕ ਹੈ ਉਹਨਾਂ ਨੇ ਆਪਣੇ ਵਿਚਾਰ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਰੱਖੇ ਹੈ। ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਨੇ 2 ਸਾਲ ਦੇ ਵਿੱਚ ਕੀ ਕੀਤਾ, ਕੀ ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਸ ਤੋਂ ਖਰੀ ਉਤਰੀ ਜਾਂ ਨਹੀਂ। ਕੁਝ ਲੋਕਾਂ ਨੂੰ ਤਾਂ ਐਮਪੀ ਦੀ ਗੱਲ ਕਰੀਏ ਤਾਂ ਐਮਪੀ ਦੇ ਨਾਂ ਦਾ ਵੀ ਨਹੀਂ ਪਤਾ ਗਾ, ਪਤਾ ਵੀ ਤਾਂ ਹੈ ਨਹੀਂਗਾ ਕਿਉਂਕਿ ਜੇਕਰ ਐਮਪੀ ਦਾ ਇੱਥੋਂ ਸਿੱਧ ਹੁੰਦਾ, ਜੇ ਐਮਪੀ ਲੋਕਾਂ ਦੇ ਵਿੱਚ ਵਿਚਰੂਗਾ ਜਾ ਕੇ ਫੇਰ ਵਿਕਾਸ ਕਰੂਗਾ, ਫੇਰ ਹੀ ਉਹਦਾ ਪਤਾ ਲੱਗਦਾ ਵੀ ਇਹ ਐਮਪੀ ਹੈ। ਇਸ ਕਰਕੇ ਜਿਹੜਾ ਮੌਜੂਦਾ ਐਮਪੀ ਸੀ ਪਿਛਲੇ ਸਮੇਂ ਦੇ ਵਿੱਚ ਉਸ ਤੋਂ ਲੋਕ ਕਾਫੀ ਨਾਰਾਜ਼ ਲੱਗ ਰਹੇ ਹਨ। ਹੁਣ ਆਉਣ ਵਾਲਾ ਜਿਹੜਾ ਹੈਗਾ ਲੋਕਾਂ ਦੇ ਇਹੀ ਵਿਚਾਰ ਹੈ ਕਿ ਪੜ੍ਹਿਆ ਲਿਖਿਆ ਇੱਕ ਉਮੀਦਵਾਰ ਹੋਵੇ, ਚੰਗਾ ਜਿਹੜਾ ਲੋਕਾਂ ਦੇ ਵਿੱਚ ਵਿਚਰਨ ਵਾਲਾ ਹੋਵੇ, ਉਹੀ ਉਮੀਦਵਾਰ ਦੀ ਚੋਣ ਕੀਤੀ ਜਾਊਗੀ। ਕੈਮਰਾਮੈਨ ਅਮਿਤ ਦੇ ਨਾਲ FARIDKOT ਤੋਂ ਫਾਸਟਵੇ ਨਿਊਜ਼ ਲਈ ਗੁਰਜੀਤ ਰੋਮਾਣਾ।